ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਅੱਜ ਮੈਂ ਪੈਨਲ ਵਾਲੀ ਸ਼ਰਟ ਤੁਹਾਨੂੰ ਕਟਿੰਗ ਸਟਿਚਿੰਗ ਦੱਸਾਂਗੀ, ਕਿੱਦਾਂ ਆਪਾਂ ਪੈਨਲ ਪਾ ਸਕਦੇ ਹਾਂ ਜਿਹੜੇ ਲੈਸ ਦੇ ਸਿੰਪਲ ਸ਼ਰਟ ਤੇ ਬਹੁਤ ਹੀ ਪਿਆਰੇ ਲੱਗਦੇ ਆ। ਸਭ ਤੋਂ ਪਹਿਲਾਂ ਆਪਾਂ ਸ਼ਰਟ ਨੂੰ ਕਟਿੰਗ ਕਰ ਲੈਣਾ, ਠੀਕ ਹੈ ਜੀ, ਲੰਬਾਈ ਔਰ ਘੇਰਾ ਲੈ ਕੇ। ਤੇ ਆਹ ਦੇਖੋ, ਮੈਂ ਲੰਬਾਈ ਔਰ ਘੇਰਾ ਲੈ ਕੇ ਸ਼ਰਟ ਨੂੰ ਕਟਿੰਗ ਕਰ ਰਹੀ ਹਾਂ। ਕਟਿੰਗ ਕਰਨ ਤੇ ਆਪਾਂ 1 ਇੰਚ ਵੱਧ ਲੈਣਾ, ਠੀਕ ਹੈ ਜੀ, ਘੇਰਾ। ਤੇ 1 ਇੰਚ ਵੱਧ ਲੈ ਕੇ ਤੇ ਤੀਰਾ ਵੀ ਆਪਾਂ ਜਦੋਂ ਕਟਿੰਗ ਕਰਨਾ ਮੋਢਾ ਤੇ ਉਦੋਂ ਵੀ ਆਪਾਂ ਤੀਰਾ 1 ਇੰਚ ਵੱਧ ਲੈਣਾ, ਠੀਕ ਹੈ ਜੀ। ਤੇ ਫਿਰ ਆਪਾਂ ਇਹਦੇ ਪੈਨਲ ਪਾਵਾਂਗੇ। ਆ ਦੇਖੋ, ਇਦਾਂ ਫੋਲਡ ਕਰਕੇ ਤੇ 1 ਇੰਚ ਵੱਧ ਲੈ ਲਿਆ ਮੈਂ ਘੇਰਾ, ਕਿਉਂਕਿ ਹਾਫ ਹਾਫ ਇੰਚ ਦੋਨਾਂ ਸਾਈਡਾਂ ਤੇ ਵਿੱਚ ਫਰੰਟ ਤੇ ਕਲੀਆਂ ਵਿੱਚ ਆਂਦਾ। ਠੀਕ ਹੈ ਜੀ। ਮੈਂ ਕਟਿੰਗ ਨਹੀਂ ਕਰਾਂਗੀ, ਬਿਨਾਂ ਕਟਿੰਗ ਤੋਂ ਤੁਹਾਨੂੰ ਦੱਸਾਂਗੀ ਕਿੱਦਾਂ ਆਪਾਂ ਜਿਹੜੀਆਂ ਕਲੀਆਂ ਪਾ ਸਕਦੇ ਆ, ਠੀਕ ਹੈ ਜੀ, ਪੈਨਲ। ਤੇ ਉਸ ਤੋਂ ਬਾਅਦ ਆਪਾਂ ਕਟਿੰਗ ਕਰ ਲਿਆ ਤੇ ਫਰੰਟ ਪੀਸ ਆਪਾਂ ਲੈ ਲੈਣਾ। ਫਰੰਟ ਬੈਕ ਪੀਸ ਮੈਂ ਇਕੱਠੇ ਹੀ ਕਟਿੰਗ ਕਰ ਰਹੀ ਹਾਂ। ਤੇ ਕਟਿੰਗ ਕਰਨਾ ਤੇ ਜਦੋਂ ਆਪਾਂ ਮੋਢਾ ਕਟਿੰਗ ਕਰਨਾ ਤੇ ਆਪਾਂ ਤੀਰਾ 1 ਇੰਚ ਲੈਣਾ ਵੱਧ। ਆ ਦੇਖੋ, 1 ਇੰਚ ਤੀਰਾ ਵੱਧ ਲੈ ਕੇ ਤੇ ਫਿਰ ਆਪਾਂ ਮੋਢਾ ਜਿੰਨਾ ਵੀ ਹੈਗਾ ਤੁਸੀਂ ਓਨਾ ਲੈ ਲੈਣਾ। ਜਿੱਦਾਂ ਆਪਾਂ ਘੇਰੇ ਤੋਂ ਫੋਲਡ ਕਰਕੇ 2 ਇੰਚ ਲੈਣੇ ਆ ਤੇ ਆਪਾਂ ਲੈਣਾ 3 ਇੰਚ, ਠੀਕ ਹੈ ਜੀ। ਆਪਾਂ ਤੀਰਾ ਵੀ 1 ਇੰਚ ਐਕਸਟਰਾ ਲੈਣਾ ਵਾ ਤੇ ਇਦਾਂ ਆਪਾਂ ਮੋਢਾ ਕਟਿੰਗ ਕਰ ਲੈਣਾ। ਤੇ ਇਹਦੀ ਵੀਡੀਓ ਮੈਂ ਅਲੱਗ ਚ ਪਾਵਾਂਗੀ ਸ਼ਰਟ ਦੀ ਕਟਿੰਗ ਦੀ, ਤੇ ਉਹ ਵੀ ਤੁਸੀਂ ਦੇਖਿਓ। ਤੇ ਇਦਾਂ ਆਪਾਂ ਪਹਿਲਾਂ ਮੋਢਾ ਕਟਿੰਗ ਕਰ ਲੈਣਾ ਤੇ ਫਰੰਟ ਬੈਕ ਪੀਸ ਮੈਂ ਇਕੱਠੇ ਹੀ ਕੱਟ ਰਹੀ ਹਾਂ। ਤੇ ਬਾਅਦ 'ਚ ਜਦੋਂ ਆਪਾਂ ਪੈਨਲ ਪਾ ਕੇ ਤੇ ਉਦੋਂ ਆਪਾਂ ਬੈਕ ਪੀਸ ਉਹਦੇ ਨਾਪ ਦਾ ਕਟਿੰਗ ਕਰ ਲਾਂਗੇ, ਵੱਧ ਘੱਟ ਹੋਏਗਾ ਜਿੰਨਾ ਵੀ ਹੋਏਗਾ ਉਹ ਆਪਾਂ ਬਾਅਦ ਚ ਕਟਿੰਗ ਕਰ ਲਾਂਗੇ। ਤੇ ਇਦਾਂ ਆਪਾਂ ਕਟਿੰਗ ਕਰ ਲੈਣਾ, ਠੀਕ ਹੈ ਜੀ। ਕਟਿੰਗ ਕਰਨ ਤੋਂ ਬਾਅਦ ਆਪਾਂ ਪੈਨਲ ਪਾਣੇ ਆ। ਤੇ ਤੁਸੀਂ ਪਹਿਲਾਂ ਵੀ ਪੈਨਲ ਪਾ ਸਕਦੇ ਹੋ ਫਰੰਟ ਪੀਸ ਲੈ ਕੇ, ਠੀਕ ਹੈ ਜੀ, ਤੇ ਮੋਢਾ ਬਾਅਦ ਚ ਕਟਿੰਗ ਕਰ ਸਕਦੇ ਹੋ। ਤੇ ਮੈਂ ਪਹਿਲੇ ਕਟਿੰਗ ਕਰਤਾ ਤੇ ਜੋ ਵੀ ਵੱਧ ਘੱਟ ਹੋਏਗਾ ਤੇ ਉਹ ਮੈਂ ਬਾਅਦ ਚ ਸਹੀ ਕਰ ਲਾਂਗੀ ਉਹਨੂੰ, ਠੀਕ ਹੈ ਜੀ। ਤੇ ਇਦਾਂ ਮੋਢਾ ਕਟਿੰਗ ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਲੈਣਾ ਫਰੰਟ ਪੀਸ ਤੇ ਆਪਾਂ ਫਰੰਟ ਪੀਸ ਤੇ ਪੈਨਲ ਪਾਵਾਂਗੇ। ਤੇ ਇਹਨੂੰ ਆਪਾਂ ਆ ਦੇਖੋ, ਆਹ ਵਾਲੀ ਲੈਸ ਲਗਾ ਕੇ ਮੈਂ ਪੈਨਲ ਪਾਵਾਂਗੀ ਇਹਦੇ। ਤੇ ਆਪਾਂ ਫਰੰਟ ਪੀਸ ਲੈ ਲੈਣਾ, ਇਹਨੂੰ ਕਰ ਲੈਣਾ ਸਿੱਧਾ, ਠੀਕ ਹੈ ਜੀ। ਤੇ ਆਪਾਂ ਕਿੰਨੇ ਇੰਚ ਦੀ ਸਪੇਸ ਪਾਉਂਦੇ ਆ, ਵੀਡੀਓ ਨੂੰ ਧਿਆਨ ਨਾਲ ਦੇਖਿਓ, ਲਾਸਟ ਤੱਕ ਵੀਡੀਓ ਨਾਲ ਬਣੇ ਰਹੋ। ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਬਿਨਾਂ ਕਟਿੰਗ ਕੀਤੇ ਆ, ਬਿਨਾਂ ਜੋੜ ਪਾਇਆ ਆਪਾਂ ਇਹਦੇ ਪੈਨਲ ਪਾਵਾਂਗੇ। ਇੱਦਾਂ ਆਪਾਂ ਫੋਲਡ ਕਰ ਲੈਣਾ front piece. Front piece fold ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਇਹਦੇ ਵਿੱਚ ਸਪੇਸ ਕਿੰਨੀ ਰੱਖਣੀ ਆ? ਤੁਸੀਂ 5 ਇੰਚ ਦੀ ਵੀ ਸਪੇਸ ਰੱਖ ਸਕਦੇ, ਸੌਰੀ, 5 ਦੀ ਵੀ ਰੱਖ ਸਕਦੇ ਹੋ, 4.5 ਦੀ ਵੀ ਰੱਖ ਸਕਦੇ ਹੋ। ਤੇ ਮੈਂ 4.5 ਦੀ ਰੱਖਾਂਗੀ ਤੇ ਯਾਨੀ ਕਿ ਵਿੱਚ ਇਹਨੂੰ ਖੋਲ ਕੇ 8 ਇੰਚ ਦੀ ਵਿੱਚ ਸਪੇਸ ਰਹਿ ਜਾਏਗੀ। ਤੇ ਇਦਾਂ ਆਪਾਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਆਪਾਂ ਇੱਥੋਂ ਲੈਣੀ 4.5 ਦੀ, ਆਦੇ 4.5 ਦੀ ਨਿਸ਼ਾਨੀ ਲਗਾਣੀ ਆਪਾਂ। ਠੀਕ ਹੈ ਜੀ, ਤੁਸੀਂ ਚਾਹੋ ਤੇ 5 ਦੀ ਵੀ ਪਾ ਸਕਦੇ ਹੋ, ਤੇ ਇਹ ਤੁਹਾਡੀ ਮਰਜ਼ੀ ਆ। 4.5, 5 ਦੇ ਵਿੱਚ ਵਿੱਚ ਪਾਣੀ ਹੈ, ਇਹ ਤੋਂ ਘੱਟ ਨਾ ਵੱਧ ਲੈਣੀ। ਠੀਕ ਹੈ ਜੀ, ਇਦਾਂ ਆਪਾਂ 4.5 ਤੇ ਨਿਸ਼ਾਨੀ ਲਗਾ ਲੈਣੀ ਆ ਸਾਰੀ ਸ਼ਰਟ ਤੇ। ਠੀਕ ਹੈ ਜੀ, ਇਦਾਂ ਨਿਸ਼ਾਨੀ ਲਗਾਉਣ ਤੋਂ ਬਾਅਦ ਇਦਾਂ ਆਪਾਂ ਪੂਰੀ ਸ਼ਰਟ ਦੇ ਨਿਸ਼ਾਨੀ ਲਗਾ ਲੈਣੀ ਆ ਚਾਕ ਨਾਲ 4.5 ਲੈ ਕੇ। ਇੱਥੋਂ ਆਪਾਂ 4.5 ਲੈ ਲਿਆ ਸਾਰੀ ਸ਼ਰਟ ਤੇ। ਉਸ ਤੋਂ ਬਾਅਦ ਆਪਾਂ ਇਦਾਂ ਸਕੇਲ ਰੱਖ ਕੇ ਜਾਂ ਇੰਚ ਟੇਪ ਰੱਖ ਕੇ ਆਪਾਂ ਸਿੱਧੀ ਨਿਸ਼ਾਨੀ ਲਗਾ ਲੈਣੀ ਆ। ਇਹਨੂੰ ਡਾਰਕ ਕਰ ਦਾਂਗੇ ਨਿਸ਼ਾਨੀ ਨੂੰ। ਤੇ ਸਿੰਪਲ ਸੂਟ ਦੇ ਪੈਨਲ ਪਾਏ ਹੋਏ ਬਹੁਤ ਹੀ ਪਿਆਰੇ ਲੱਗਦੇ ਆ ਤੇ ਸੂਟ ਦੀ ਗ੍ਰੇਸ ਬਣ ਜਾਂਦੀ ਆ। ਤੇ ਬਹੁਤ ਹੀ ਸੌਖਾ ਤਰੀਕਾ ਤੁਹਾਨੂੰ ਦੱਸ ਰਹੀ ਹਾਂ ਮੈਂ। ਤੇ ਇਦਾਂ ਕਈ ਵਾਰ ਆਪਾਂ ਵਿੱਚ ਕਟਿੰਗ ਕਰਦੇ ਹਾਂ ਤੇ ਆਪਾਂ ਬਿਨਾਂ ਕਟਿੰਗ ਦੇ ਇਹਦੀ ਅੰਡਰਗਰਾਉਂਡ ਹੀ ਲੈਸ ਲਗਾਵਾਂਗੇ, ਜਿਹੜੀ ਗੁੰਮ ਲੈਸ ਲਗਾਵਾਂਗੇ, ਇਹ ਦਿਖਾਈ ਨਹੀਂ ਦੇਗੀ। ਠੀਕ ਹੈ ਜੀ, ਇਹ ਵਿੱਚ ਰੱਖ ਕੇ ਆਪਾਂ ਲਗਾਣੀ ਆ। ਤੇ ਇਧਰੋਂ ਵੀ ਆਪਾਂ ਦੂਜੀ ਸਾਈਡ ਤੋਂ ਵੀ ਆਪਾਂ 4.5 ਤੇ ਨਿਸ਼ਾਨੀ ਲਗਾ ਲੈਣੀ ਹੈ ਇਦਾਂ ਕਰਕੇ ਪੂਰੀ ਸ਼ਰਟ ਦੇ ਨੀਚੇ ਤੱਕ ਪੂਰੇ। ਠੀਕ ਹੈ ਜੀ, ਤੇ ਆਪਾਂ ਇਹਦੀ ਗੁੰਮ ਲੈਸ ਹੀ ਲਗਾਵਾਂਗੇ ਕਿ ਸਾਨੂੰ ਕਟਿੰਗ ਕਰਨ ਦੀ ਲੋੜ ਨਹੀਂ ਹੈਗੀ। ਬਿਨਾਂ ਕਟਿੰਗ ਤੋਂ ਮੈਂ ਤੁਹਾਨੂੰ ਗੁੰਮ ਲੈਸ ਦੇ ਪੈਨਲ ਦੱਸਾਂਗੀ। ਠੀਕ ਹੈ ਜੀ, ਇਦਾਂ ਆਪਾਂ ਨਿਸ਼ਾਨੀ ਲਗਾ ਲਈਆਂ ਦੋਨਾਂ ਸਾਈਡਾਂ ਤੋਂ। ਨਿਸ਼ਾਨੀ ਲਗਾਉਣ ਤੋਂ ਬਾਅਦ ਆਪਾਂ ਕੀ ਕਰਨਾ, ਚਲੋ ਆਪਾਂ ਚੱਲਦੇ ਹਾਂ ਮਸ਼ੀਨ ਤੇ। ਤੇ ਆਪਾਂ ਆਹ ਦੇਖੋ, ਇਦਾਂ ਕਰਕੇ ਆਪਾਂ ਆਹ ਸਿੱਧੇ ਸਾਈਡ ਤੇ, ਅੰਦਰਲੀ ਸਾਈਡ ਤੇ ਮੈਂ ਇਹਦਾ ਮੂੰਹ ਕਰਾਂਗੀ ਲੈਸ ਦੇ ਕੱਟ। ਠੀਕ ਹੈ ਜੀ, ਇਦਾਂ ਕਰਕੇ ਹੋਣਗੇ। ਤੇ ਚਲੋ ਤੁਹਾਨੂੰ ਮੈਂ ਮਸ਼ੀਨ ਤੇ ਚੱਲਦੇ ਹਾਂ ਤੇ ਤੁਹਾਨੂੰ ਦੱਸਦੀ ਹਾਂ ਕਿ ਕਿੱਦਾਂ ਲਗਾਣੇ ਆਪਾਂ। ਤੇ ਇਦਾਂ ਕਰਕੇ ਪਹਿਲਾਂ ਆਪਾਂ ਇਦਾਂ ਪੁੱਠੀ, ਇਹਦੇ ਕੋਲ ਪੁੱਠੀ ਲੈਸ ਰੱਖਣੀ ਹੈ ਪਹਿਲੇ। ਆ ਦੇਖੋ, ਇਦਾਂ ਕਰਕੇ। ਠੀਕ ਹੈ ਜੀ, ਤੇ ਪੁੱਠੀ ਲੈਸ ਸਾਰੇ ਇਦਾਂ ਰੱਖ ਕੇ ਤੇ ਬਾਅਦ ਚ ਆਪਾਂ ਇਹਨੂੰ ਇਸ ਸਾਈਡ ਤੇ ਕਰ ਦੇਣਾ ਸੀਨ ਲਗਾ ਕੇ। ਠੀਕ ਹੈ ਜੀ, ਤੇ ਚਲੋ ਤੁਹਾਨੂੰ ਮੈਂ ਮਸ਼ੀਨ ਦੱਸਦੀ ਹਾਂ, ਮਸ਼ੀਨ ਤੇ ਤੁਹਾਨੂੰ ਜ਼ਿਆਦਾ ਸਮਝ ਆਣੀ ਆ। ਆਹ ਦੇਖ ਸਕਦੇ ਤੁਸੀਂ ਜਿੱਥੇ ਨਿਸ਼ਾਨੀ ਲਗਾਈ ਹੈ, ਆਹ ਦੋਨਾਂ ਸਾਈਡਾਂ ਤੇ ਨਿਸ਼ਾਨੀ ਲਗਾ ਲਈਆਂ ਮੈਂ। ਤੇ ਇੱਥੋਂ 9 ਇੰਚ ਦੀ ਸਪੇਸ ਹੈ, ਆ ਦੇਖੋ। ਤੇ ਬਾਅਦ ਚ ਆਪਾਂ ਜਦੋਂ ਇਹਦੇ ਪੈਨਲ ਬਣਾ ਲਏ ਤੇ 8 ਇੰਚ ਦੀ ਸਪੇਸ ਬਚਣੀ ਆ, ਕਿਉਂਕਿ ਹਾਫ ਹਾਫ ਇੰਚ ਦੋਨਾਂ ਸਾਈਡਾਂ ਤੇ ਪੈਨਲਾਂ ਵਿੱਚ ਕੱਪੜਾ ਆ ਜਾਏਗਾ, ਠੀਕ ਹੈ। ਉਹਦੇ ਹਿਸਾਬ ਨਾਲ ਹੀ ਤੁਸੀਂ ਮੋਢੇ ਦੀ ਕਟਿੰਗ ਕਰਨੀ ਆ, ਤੀਰੇ ਦੀ ਕਟਿੰਗ ਕਰਨੀ ਆ। ਜੇ ਨਹੀਂ ਤੁਸੀਂ ਤਾਂ ਪਹਿਲੇ ਤੁਸੀਂ ਪੈਨਲ ਪਾ ਲੈਣੇ, ਫਿਰ ਤੁਸੀਂ ਮੋਢੇ ਤੀਰੇ ਦੀ ਕਟਿੰਗ ਕਰਨੀ ਹੈ, ਇਹਨੂੰ ਫੋਲਡ ਕਰਕੇ ਨਿਸ਼ਾਨੀ ਲਗਾ ਕੇ 4.5 ਤੇ। ਉਹ ਤੋਂ ਬਾਅਦ ਆ ਦੇਖੋ, ਇਦਾਂ ਆਪਾਂ ਰੱਖਣਾ ਪਹਿਲਾਂ, ਪੁੱਠੀ ਲੈਸ ਹੈ, ਲੈਸ ਦਾ ਪੁੱਠਾ ਸਾਈਡ ਹੈ, ਠੀਕ ਹੈ। ਇੱਦਾਂ ਪੁੱਠਾ ਸਾਈਡ ਰੱਖ ਕੇ ਇਹਦੇ ਉੱਪਰ ਸੀਨ ਲਗਾ ਦੇਣੀ ਹੈ ਤੇ ਜਿੱਥੇ ਆਪਾਂ ਨਿਸ਼ਾਨੀ ਲਗਾਈ ਉਹਦੇ ਉੱਪਰ ਲੈਸ ਰੱਖ ਕੇ ਆਪਾਂ ਪੂਰੀ ਸ਼ਰਟ ਤੇ ਸੀਨ ਲਗਾ ਦੇਣੀ ਆ ਤੇ ਬਹੁਤ ਹੀ ਸਫਾਈ 'ਚ ਲਗਾਣੀ ਆ, ਠੀਕ ਹੈ ਜੀ। ਤੇ ਧਿਆਨ ਨਾਲ ਲਗਾਣੀ ਆ, ਥੋੜਾ ਟਾਈਮ ਲੱਗ ਜੇ ਕਿ ਇਹ ਪੈਨਲ ਪਾਏ ਹੋਣ ਸੋਹਣੇ ਲੱਗਣ, ਤੇ ਬਹੁਤ ਹੀ ਧਿਆਨ ਨਾਲ ਲੈਸ ਲਗਾਣੀ ਆ। ਇਦਾਂ ਕਰਕੇ ਆਪਾਂ ਸਾਰੀ ਸ਼ਰਟ ਤੇ ਸੀਨ ਲਗਾ ਲੈਣੀ ਆ। ਠੀਕ ਹੈ ਜੀ, ਜਿੱਥੇ ਨਿਸ਼ਾਨੀ ਲਗਾਈ ਉੱਥੇ ਆਪਾਂ ਇਹਦਾ ਲੈਸ ਰੱਖ ਕੇ ਤੇ ਪੂਰੀ ਲੈਸ ਤੇ ਸੀਨ ਲਗਾ ਲੈਣੀ ਆ, ਠੀਕ ਹੈ ਜੀ। ਤੇ ਇਦਾਂ ਆਪਾਂ ਸ਼ਰਟ ਤੇ ਪੂਰੀ ਤੇ ਸੀਨ ਲਗਾ ਲੈਣੀ ਆ ਬਹੁਤ ਹੀ ਧਿਆਨ ਨਾਲ, ਨਾ ਇਹ ਤੇ ਕੱਪੜੇ ਨੂੰ ਖਿੱਚਣਾ ਤੇ ਨਾ ਹੀ ਲੈਸ ਨੂੰ ਖਿੱਚਣਾ, ਇੱਕੋ ਜਿਹਾ ਬਰਾਬਰ ਰੱਖ ਕੇ ਤੁਸੀਂ ਮਤਲਬ ਸੀਨ ਲਗਾਣੀ ਆ। ਜੇ ਤੁਸੀਂ ਲੈਸ ਨੂੰ ਵੀ ਖਿੱਚੋਗੇ ਜਾਂ ਕੱਪੜੇ ਨੂੰ ਖਿੱਚੋਗੇ ਤੇ ਤੁਹਾਡੇ ਸੂਟ ਤੇ ਵਲ ਪੈ ਜਾਣਗੇ, ਠੀਕ ਹੈ ਜੀ। ਤੇ ਨਾਰਮਲ ਜਿਹਾ ਕੱਪੜਾ ਕਰਕੇ ਦੋਨੋਂ ਇਕੁਅਲ ਕਰਕੇ ਤੇ ਇਦਾਂ ਆਪਾਂ ਪੂਰੇ ਸੀਨ ਲਗਾ ਦੇਣੀ ਆ, ਠੀਕ ਹੈ ਜੀ। ਸੀਨ ਲਗਾਉਣ ਤੋਂ ਬਾਅਦ ਕੀ ਕਰਨਾ ਆਪਾਂ, ਠੀਕ ਹੈ ਜੀ, ਮੈਂ ਲੈਸ ਲਗਾਤੀ ਹੈ, ਸੀਨ ਲਗਾਤੀ ਹੈ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਇੱਥੋਂ ਧਾਗਾ ਕੱਢ ਦਾਂਗੇ, ਲੈਸ ਕੱਢ ਦਾਂਗੇ ਜਿਹੜੀ ਵੱਧ ਹੈ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪ੍ਰੈਸ ਨਾਲ ਵੀ ਸੈੱਟ ਕਰਨਾ ਤੇ ਇਦਾਂ ਆਪਾਂ ਕੋਈ ਵੀ ਵਲ ਆ ਇਹਨੂੰ ਖਿੱਚ ਕੇ ਬਰਾਬਰ ਕਰ ਲੈਣਾ, ਕੋਈ ਵਲ ਨਹੀਂ ਹੋਣਾ ਚਾਹੀਦਾ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਆ ਦੇਖੋ, ਇੱਥੋਂ ਆਪਾਂ ਇੱਧਰ ਨੂੰ ਸਾਈਡ ਤੋਂ ਕਰ ਦਾਂਗੇ ਲੈਸ ਨੂੰ। ਆ ਦੇਖੋ, ਕੱਪੜੇ ਨੂੰ ਜਿੱਥੇ ਸੀਨ ਲੱਗੀ ਹੈ, ਇਦਾਂ ਕਰਕੇ ਇਹਨੂੰ ਇਦਾਂ ਫੋਲਡ ਕਰ ਲੈਣਾ। ਇਦਾਂ ਫੋਲਡ ਕਰਨਾ, ਜ਼ਿਆਦਾ ਕੱਪੜਾ ਵਿੱਚ ਫੋਲਡ ਨਹੀਂ ਕਰਨਾ, ਸਿਰਫ ਲੈਸ ਤੋਂ ਜਿੰਨਾ ਲੈਸ 'ਚ ਆਇਆ ਵਾ ਓਨਾ ਹੀ ਇੰਨਾ ਫੋਲਡ ਕਰਨਾ, ਇਹਦਾ ਪੂਰਾ ਫੋਲਡ ਕਰ ਦੇਣਾ। ਤੇ ਇਹਨੂੰ ਆਪਾਂ ਪ੍ਰੈਸ ਨਾਲ ਸੈੱਟ ਕਰ ਲਾਂਗੇ ਸਾਰੇ ਨੂੰ, ਠੀਕ ਹੈ ਜੀ। ਤੇ ਦੇਖ ਸਕਦੇ ਤੁਸੀਂ ਸਿੱਧਾ ਸਾਈਡ ਅੰਦਰਲੀ ਸਾਈਡ ਤੇ ਆ ਗਿਆ। ਇਦਾਂ ਕਰਕੇ ਆਪਾਂ ਫੋਲਡ ਕਰਕੇ ਇੱਥੇ ਆ ਇਦਾਂ ਕਰਕੇ ਤੇ ਪੂਰੇ ਪ੍ਰੈਸ ਨਾਲ ਇਹਨੂੰ ਸੈੱਟ ਕਰ ਲੈਣਾ ਚੰਗੀ ਤਰ੍ਹਾਂ, ਠੀਕ ਹੈ ਜੀ। ਇਦਾਂ ਕਰਕੇ ਤੇ ਪ੍ਰੈਸ ਨਾਲ ਚੰਗੀ ਤਰ੍ਹਾਂ ਸੈੱਟ ਕਰਕੇ ਇਹਦੇ ਉੱਪਰ ਆਪਾਂ ਸੀਨ ਦਬਾ ਦਾਂਗੇ। ਤੇ ਇਹ ਮੇਰੇ ਪੈਨਲ ਬਣ ਚੁੱਕੇ ਆ ਤੇ ਇਹਦੇ ਉੱਪਰ ਆਪਾਂ ਸੀਨ ਲਗਾ ਦੇਣੀ ਆ।
ਠੀਕ ਹੈ ਜੀ, ਆਹ ਦੇਖੋ, ਇਹਦੇ ਉੱਪਰ ਬਿਲਕੁਲ ਕਿਨਾਰੇ ਤੇ ਸੀਨ ਲਗਾਣੀ ਹੈ, ਸਫਾਈ 'ਚ ਸੀਨ ਲਗਾਣੀ ਹੈ, ਪੱਕੀ ਸੀਨ ਲਗਾਣੀ ਹੈ ਤੇ ਧਿਆਨ ਨਾਲ ਲਗਾਣੀ ਹੈ ਤੇ ਸੀਨ ਵਿੱਚ ਕੋਈ ਖਿਚਾਵ ਨਹੀਂ ਹੋਣਾ ਚਾਹੀਦਾ। ਠੀਕ ਹੈ ਜੀ, ਇੱਦਾਂ ਕਰਕੇ ਸਾਰੇ ਆਪਾਂ ਪੂਰੀ ਜਿੱਦਾਂ ਆਪਾਂ ਪਹਿਲੇ ਸੀਨ ਲਗਾਈ, ਇੱਦਾਂ ਹੀ ਆਪਾਂ ਇਹਦੇ ਉੱਪਰ ਇਹਨੂੰ ਫੋਲਡ ਕਰਕੇ ਸੀਨ ਲਗਾ ਦੇਣੀ ਆ। ਇੱਦਾਂ ਆਪਾਂ ਕੱਪੜਾ ਫੋਲਡ ਕਰਕੇ ਤੇ ਆਪਾਂ ਪੈਨਲ ਪਾ ਲੈਣੇ ਆ ਤੇ ਦੋਨਾਂ ਸਾਈਡਾਂ ਤੋਂ ਹਾਫ ਹਾਫ ਇੰਚ ਵਿੱਚ ਕੱਪੜਾ ਆ ਜਾਂਦਾ ਤੇ ਕਟਿੰਗ ਕਰਨ ਦੀ ਤੁਹਾਨੂੰ ਜ਼ਰੂਰਤ ਨਹੀਂ। ਠੀਕ ਹੈ ਜੀ, ਤੇ ਕੱਲ੍ਹ ਨੂੰ ਜੇ ਸਾਨੂੰ ਉਧੇੜਨਾ ਵੀ ਪਵੇ ਤੇ ਸਾਡੀ ਸ਼ਰਟ ਖਰਾਬ ਨਾ ਹੋਵੇ ਤੇ ਕਟਿੰਗ ਕਰਨ 'ਚ ਬਹੁਤ ਪ੍ਰੋਬਲਮ ਆਉਂਦੀ ਹੈ ਤੇ ਇਸ ਲਈ ਇਸ ਤਰ੍ਹਾਂ ਪੈਨਲ ਪਾਇਆ ਕਰੋ। ਬਹੁਤ ਹੀ ਵਧੀਆ ਤਰੀਕਾ ਹੈ ਪੈਨਲ ਪਾਉਣ ਦਾ। ਤੇ ਇੱਦਾਂ ਆਪਾਂ ਸੀਨ ਲਗਾ ਲੈਣੀ ਹੈ ਪੂਰੀ ਸ਼ਰਟ ਤੇ। ਠੀਕ ਹੈ ਜੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ। ਵੀਡੀਓ ਬਣਾਉਣ 'ਚ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਠੀਕ ਹੈ ਜੀ, ਤੇ ਆਹ ਦੇਖੋ, ਦੇਖ ਸਕਦੇ ਹੋ ਤੇ ਮੇਰੇ ਇੱਕ ਸਾਈਡ ਤੇ ਪੈਨਲ ਪੈ ਗਿਆ। ਇਸ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਤੇ ਵੀ ਪੈਨਲ ਪਾ ਲੈਣਾ ਜਿੱਥੇ ਨਿਸ਼ਾਨੀ ਲਗਾਈ ਹੈ। ਤੇ ਬਹੁਤ ਹੀ ਸਫਾਈ 'ਚ ਇੱਕੋ ਜਿਹੀ ਮੇਰੀ ਲੈਸ ਲੱਗੀ ਹੈ ਤੇ ਸੇਮ ਆਪਾਂ ਇੱਦਾਂ ਇਹ ਵੀ ਇੱਦਾਂ ਹੀ ਪਾ ਦਾਂਗੇ ਜਿੱਦਾਂ ਪਹਿਲੇ ਪਾਇਆ। ਤੇ ਸ਼ਰਟ ਮੇਰੀ ਤਿਆਰ ਹੈ ਤੇ ਆਹ ਦੇਖੋ, ਦੇਖ ਸਕਦੇ ਦੋਨੋਂ ਪੈਨਲ ਪਾ ਲਏ ਆ। ਉਸ ਤੋਂ ਬਾਅਦ ਆਪਾਂ ਸ਼ਰਟ ਨੂੰ ਸਟਿਚਿੰਗ ਕਰ ਲਾਂਗੇ ਤੇ ਪੂਰੀ ਤਿਆਰ ਕਰਕੇ ਤੁਹਾਨੂੰ ਦੱਸਦੀ ਹਾਂ ਇਹਦੀ ਫਾਈਨਲ ਲੁੱਕ। ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਜੇ ਤੁਹਾਨੂੰ ਵਧੀਆ ਲੱਗੀ ਆ। ਠੀਕ ਹੈ ਜੀ, ਤੇ ਆਹ ਦੇਖ ਸਕਦੇ ਹੋ ਕਿ ਮੇਰਾ ਸ਼ਰਟ ਪੂਰੀ ਤਿਆਰ ਹੈ। ਮੈਂ ਗਲਾ ਵੀ ਡਿਜ਼ਾਈਨ ਬਣਾਇਆ ਤੇ ਬਾਹਾਂ ਵਿੱਚ ਡਿਜ਼ਾਈਨ ਪਾਇਆ, ਸ਼ਰਟ ਨਾਲ ਦਾ ਕੱਪੜਾ, ਸਲਵਾਰ, ਸੌਰੀ, ਸਲਵਾਰ ਨਾਲ ਦਾ ਕੱਪੜਾ ਲਾਇਆ। ਤੇ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਜ਼ਰੂਰ ਕਰਿਓ। ਤੇ thank you for watching ਤੇ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ। ਤੇ ਤੁਸੀਂ ਇੱਕ ਵਾਰੀ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਇੱਕ ਕਮੈਂਟ ਜ਼ਰੂਰ ਕਰਿਓ। Thank you for watching.